ਖਰਸਨ
ਅ, ਬਾਬਾ ਜੀ ਅ, ਪਾਣੀ ਜਿਹੜਾ ਫੇਰ ਤੋਂ ਤੇਜ਼ ਹੋਣਾ ਲੱਗ ਗਿਆ ਕਹਿ ਰਹੇ ਇਸ ਤਰ੍ਹਾਂ ਦੇ ਜਿਹੜੇ ਹਾਲਾਤ ਹੁਣ ਫੇਰ ਤੋਂ ਬਣਦੇ ਜਾ ਰਹੇ ਆ।
ਇਹ ਜੀ ਹੁਣ ਕੀ ਕਹਿ ਸਕਦੇ ਕੁਦਰਤ ਦੀ ਕੁਦਰਤ ਹੀ ਜਾਣੇ।
ਜੀ।
ਆਪਣੇ ਤਾਂ ਕਿਤੇ ਵੱਸ ਨਹੀਂ ਗੱਲ।
ਜੀ।
ਹੈ?
ਜੀ।
ਰੱਬ ਦਾ ਨਾਮ ਤਾਂ ਕੋਈ ਲੈਂਦਾ ਨਹੀਂ।
ਜੀ।
ਸਭ ਦੁਨੀਆ ਤੇ ਚੋਰ ਹੀ ਚੋਰ ਹੈ।
ਜੀ।
ਚੋਰਾਂ ਦੇ ਹੱਥੇ ਡੋਰ ਹੈ।
ਜੀ।
ਜੋ ਕਰੇ ਉਹ ਕਰ ਸਕਦਾ ਮੇਰਾ ਸ਼ਹਿਨਸ਼ਾਹ ਬੇਪਰਵਾਹ।
ਜੀ। ਕੀ ਲੱਗਦਾ ਕਿ ਇਹ ਜਿਹੜੀ ਕੁਦਰਤ ਨਾਲ ਖਿਲਵਾੜ ਕੀਤੀ ਗਈ ਲੋਕਾਂ ਵੱਲੋਂ ਉਹਦਾ ਨਤੀਜਾ ਕਹਿ ਸਕਦੇ ਆਪਾਂ?
ਹੈ ਉਹ ਹੁਣ ਆਪਾਂ ਉਹਦੇ ਉਹ ਹੀ ਜਾਣੇ।
ਜੀ। ਨਹੀਂ ਤੁਹਾਡਾ ਕੀ ਮੰਨਣਾ ਹੈ?
ਹੈਂ?
ਤੁਹਾਡਾ ਕੀ ਮੰਨਣਾ ਹੈ? ਇਹ ਜਿਹੜੀ ਆਫਤ ਆਈ ਹੈ ਕਿਉਂ ਆਈ ਹੈ?
ਮੋੜ ਇਹ ਜੋ ਮੇਰੇ ਕਰਮ ਕੀਤੇ ਉਹਨੇ ਕੰਮ ਕੋਈ ਰੱਬ ਦਾ ਨਾਮ ਲੈਤਾ।
ਹਾਂਜੀ।
ਸਭ ਦੁਨੀਆ ਤੇ ਚੋਰ ਹੀ ਚੋਰ ਹੈ।
ਅੱਛਾ ਜੀ। ਠੀਕ ਹੈ।
ਇਹ ਹੈ ਕੋਈ?
ਜੀ।
ਇਹ ਉਹਦਾ ਸਾਰੇ ਨਤੀਜਾ ਭੁਗਤ ਰਹੇ ਨੇ।
ਬਾ ਉਹਦਾ ਹੀ ਆਦਾ ਕਰਨ ਜੋ ਮੈਂ ਕਰਾਂਗਾ ਜੋ
ਹਾਂਜੀ
ਜੋ ਜਾਂ
ਬੀਜਾਂਗਾ ਉਹ ਮੈਨੂੰ ਵੱਢਣਾ ਹੀ ਪਵੇਗਾ
ਜੀ
ਜੈਸੀ ਨੀਤ ਉਹਦਾ ਫਲ
ਹਾਂਜੀ
ਜੀ।
ਜੈਸੀ ਭਾਵਨਾ ਉਹਦਾ ਮਤਲਬ ਕਰਨੀ ਆਪੋ ਆਪਣੀ ਗੱਲ ਕੱਟਿਆ ਕੇ ਪਾਸ।
ਜੀ।
जो करेगा तो भरेगा कमीना तुमसे बैठा क्यों उदास।
ਨਹੀਂ ਇਹ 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 ਸਾਰਾ ਨਾ ਤਾਂ ਕਈ ਮਤਲਬ ਕੋਈ ਬਚਿਆ ਹੀ ਨਹੀਂ ਕਹਿ ਰਹੀਏ ਕਿ ਕੀ ਲੱਗਦਾ ਕਿ ਸਾਰਿਆਂ ਦੇ ਕਰਮ ਇਹੋ ਜਿਹੇ ਨੇ?
ਹਾਂ, ਕੁਝ ਕੁਝ ਨਹੀਂ ਜੀ ਨਹੀਂ ਹੈ। ਉਹ ਵਿਰਲੇ ਬਚਣਗੇ। ਜਿਹੜੀ ਆ ਰਹੀ ਮੋੜੂ ਜਾਂ ਪਾਣੀ ਪਿਆਣਾ ਤੂੰ ਆ ਰਿਹਾ ਹੈ।
ਜੀ।
ਜਿਹੜਾ ਉਹਦਾ ਰੱਬ ਦਾ ਨਾਮ ਦਿਆਵੇਗਾ ਉਹ ਬਚੇਗਾ ਦੂਜਾ ਤਾਂ ਬਹੁਤਾ।
ਜੀ।
ਉਹਨੂੰ ਬਾਕੀ ਇੱਕ ਬਹਾਨੇ ਨਾਲ ਬਚਾ ਲਵੇ ਉਹਨੂੰ ਬਚਾਏਗਾ। ਇਹ
ਵਿਆਹ ਸਾਹਿਬ ਨਾਮ ਫਿਰ ਤੇਰੀ ਗੱਲ ਤੇ ਗੱਲ ਕਰਨਾ ਵਿਆਹ ਸਾਹਿਬ ਸਾਸਾਂਗ ਹੁੰਦੇ ਉੱਥੇ ਪਾਣੀ ਕੋ ਪੈ ਗਿਆ ਉਹ ਕਿ ਨਹੀਂ ਕਰਦੇ ਸਾਸਾਂਗ ਗੱਲ ਨਾ ਹੋਵੇ ਕਿ ਤੂੰ ਉਹ ਜਿਹੜਾ ਕੁਦਰਤ ਦਾ ਬਾਣਾ ਠੀਕ ਹੈ ਸਰ ਇੱਕ ਮਿੰਟ ਜੀ ਵੇਖੋ ਜੀ ਗੱਲ ਇਹ ਹੈਗੀ ਹੈ ਦੀ ਵੀ ਬਰਸਾਤ ਆਵੇਗੀ ਪਾਣੀ ਓਵਰ ਹੋਵੇਗਾ ਡੈਮ ਵਿੱਚ ਉਹਨਾਂ ਛੱਡਣਾ ਹੀ ਛੱਡਣਾ ਹੈ
ਉਹ ਹੀ ਆਈ ਚਾਲੂ ਦੱਸਦੇ ਮੈਂ ਯਾਰ।
ਜੀ।
ਇਹ ਕਹਿੰਦਾ ਹੈ ਤੇ ਵੀ ਰੱਬ ਦਾ ਨਾਮ ਰੱਬ ਦਾ ਨਾਮ ਹਰ ਕੋਈ ਲੈ ਕੇ ਹੀ ਸੌਂਦਾ ਹੈ ਤਾਂ ਜਿਹੜੀ ਆਫਤ ਆ ਗਈ ਉਹ ਸਾਰੀ ਇੱਕ ਇਹ ਨਾ ਭਾਰਤ ਸਰਕਾਰ ਨੇ ਕੁਦਰਤ ਨੇ ਛੇੜਛਾੜ ਕਰਨ ਦੇ ਤਾਂ ਆਫਤ ਤਾਂ ਆਣੀ ਆਣੀ। ਵੇਖੋ ਚੰਦਰ ਚੰਨ ਤੇ ਲੋਕਾਂ ਨੇ ਨੇ ਜਹਾਜ਼ ਜੜਾ ਦਿੱਤਾ ਜੋ ਕੋਈ ਚੰਦਰ ਗ੍ਰਹਿਣ ਜੜਾਇਆ ਇਹਨੇ।
ਹੂੰ।
ਉਹਦੇ ਨਾਲ ਛੇੜਛਾੜ ਹੁਣ ਰੱਬ ਇਹਨਾਂ ਨੂੰ ਕੀ ਲੋੜ ਹੈ ਇਹਦੀ ਉਤਾਂ ਜਾਵਣ ਦੀ।
ਮੁਰਗਾ ਤਾਂ ਉਹ
ਹੂੰ
ਠੀਕ ਹੈ ਜੀ ਇੱਕ ਮਿੰਟ ਗੱਲ ਸੁਣਦਾ ਤਾਂ।
ਉੱਥੇ ਹੀ ਆ
ਅਸੀਂ ਹਾਂਜੀ
ਨਹੀਂ ਉਹ ਫਿਰ ਉਹ ਉਹ ਸ- ਖੋਜ ਕਰਦੇ ਆ ਨਾ ਫਿਰ ਇਹ ਖੋਜਾਂ ਵੀ ਜ਼ਰੂਰੀ ਹੈ।
ਫੌਜਾਂ ਜੀ ਜ਼ਰੂਰੀ ਹੈ ਤੇ ਉਹ ਤੇ ਫਿਰ ਐਂ ਕਰਨ ਡੈਮ ਹੁਣ ਖਾਲੀ ਕਰ ਦੇਣ ਕੋਈ 10 ਸਾਲ ਪੈ ਤੇ ਜਾਵਣ ਨਾ।
ਅੱਛਾ ਇੱਕੇ ਵਾਰੀ ਠੋਕ ਦੇਣ ਕੰਮ।
ਇੱਕੇ ਵਾਰੀ ਛੱਡੀ ਰੱਖਣ ਹੁਣ ਜੇ ਅਸੀਂ ਤਾਂ ਡੁੱਬੇ ਪਏ ਤੇ ਇੱਕੇ ਵਾਰੀ ਕੋਈ ਡੈਮ ਖਾਲੀ ਕਰਨਾ ਅਸੀਂ ਤਾਂ ਸਰਕਾਰ ਨੇ ਹੀ ਆ ਮੰਗ ਕਰਨੀ ਹੈ
ਵੀ
ਨਹੀਂ
ਵੀ ਹੁਣ ਜਿੰਨਾ
ਵੀ ਆ
ਪਤਾ ਕੀ ਹੈ?
ਪਾਣੀ ਛੱਡਣ।
ਵੇਖੋ ਘਰ ਬਾਰ ਸਾਰੇ ਹੁਣ ਲੁੜੇ ਪਏ ਤੇ ਜਿਹੜਾ ਕਰਨਾ ਨਿੱਕਰ ਕਰ ਲਵਾਂਗੇ ਬਾਰ-ਬਾਰ ਫਿਰ ਪਾਣੀ ਅੱਜ ਅੱਗੇ ਅੱਜ ਨੂੰ ਸੁੱਕ ਹੋ ਜਾਣੀ ਸੀ ਹੁਣ ਘਰ ਬਾਰ ਫਿਰ ਛੱਡ ਤੇ ਚੱਲੇ ਆਂ ਦੇ ਪਾਣੀ ਚੜੀ ਜਾਂਦਾ ਹੈ ਉਹ ਇੱਕੇ ਵਾਰੀ ਛੱਡੀ ਰੱਖਣ ਕੋਈ ਉੱਥੇ ਬੈਠੇ ਤਾਂ ਸਕੂਲਾਂ 'ਚ।
ਨਹੀਂ ਪਤਾ ਹਾਂਜੀ, ਹੁਣ ਪਤਾ ਗੱਲ ਕੀ ਹੈ? ਹਾਂ। ਜੀ
ਹੁਣ ਸਕੂਲਾਂ ਨੇ ਡੀਸੀ ਮੈਡਮ ਨੇ ਆਰਡਰ ਦੇ ਦਿੱਤਾ ਵੀ ਤੁਸੀਂ ਸਕੂਲ ਖਾਲੀ ਕਰੋ।
ਹੂੰ
ਰਿਸ਼ਤੇਦਾਰ ਕੋਲ ਕਿੱਥੋਂ ਜਾਵਾਂਗੇ ਬਵਾਂਗੇ ਕਿੰਨੇ ਕੁ ਦਿਨ ਬਵਾਂਗੇ ਸਰ ਇਹ ਤੁਸੀਂ ਦੱਸੋ ਨਾ ਹੁਣ ਡੀਸੀ ਮੈਡਮ ਨੇ ਪਿਛਾਂ ਕਰ ਦਿੱਤਾ ਜੀ ਹਾਂਜੀ
ਜੀ। ਜੀ। ਇਹ ਨਹੀਂ। ਜੀ ਇਹ ਇਹ ਗੱਲ ਪਤਾ ਕੀ ਜਿਵੇਂ ਤੁਸੀਂ ਕਹਿ ਰਹੇ ਵੀ ਇੱਕੇ ਵਾਰੀ ਛੱਡ ਦੇਣ ਤੇ ਪਾਣੀ ਇੱਕੇ ਵਾਰੀ ਯੱਬ ਨਿਕਲੇ ਪਾਣੀ ਪਤਾ ਕੀ 20 ਤੋਂ 25 ਫੁੱਟ ਜਿਹੜਾ ਪਾਣੀ ਹੈ ਉਹ ਉਹ ਹੋ ਜਾਣਾ ਜੇ ਲਗਾਤਾਰ
ਲਗਾਤਾਰ ਛੱਡੀ ਰੱਖਣ ਕਿਹੜਾ ਛੇ ਮਹੀਨੇ ਲਗਾਤਾਰ ਸਰ ਮਹੀਨੇ ਤਾਂ ਘਟ ਜਾਸੀ ਨਾ।
ਜੀ।
ਵੀ ਲਗਾਤਾਰ ਜਿੰਨਾ 4 ਲੱਖ ਛੱਡਾ ਨੇ ਅੱਗੇ ਉਹਨਾਂ ਛੱਡੀ ਰੱਖਣ।
ਅੱਛਾ ਜੀ।
ਵਾਹ ਵੀ ਕੋਈ ਮਹੀਨੇ ਤਾਂ ਘਟ ਜਾਈ ਦੋ ਮਹੀਨੇ ਮੱਗਰ ਤੇ ਮਹੀਨੇ ਅਸੀਂ ਕਣਕ
ਹੂੰ
ਤੇ ਗੱਲ ਇੱਕ ਹੋਰ ਵੀਡੀਓ ਇਹ ਦੱਸ
ਬੀਜ ਲਈ ਸਾਪੇ ਹਾਂਜੀ।
ਹੂੰ।
ਕਿ ਜਿਹੜਾ ਰਾਸ਼ਨ ਹੈ ਉਹਨੂੰ ਕੋਈ ਵੀ ਹੈ ਬੰਦ ਕਰੋ।
ਬਿਲਕੁਲ ਬੰਦ ਕਰ ਦੇ।
ਮੈਂ ਕਹਿਣਾ ਜੀ ਹੈਂ?
ਰੱਬ ਦਾ ਨਾਮ ਧਿਆਵਨ ਰੱਬ ਦਾ ਨਾਮ ਧਿਆਵਨ ਬਾਤ ਸੁਣ ਬੰਦ ਕਰ।
ਮੋਦੀ ਜੀ ਸਾਹਿਬ ਜਿਹੜਾ ਹੈਗਾ ਆਂਦਾ ਪਾਕਿਸਤਾਨ ਨੂੰ ਪਾਣੀ ਨਹੀਂ ਦੇਣਾ ਹੁਣ ਪੁੱਛੋ ਜੀ ਪਾਕਿਸਤਾਨ ਨੂੰ ਇਹ ਪਾਣੀ ਸੰਭਾਲਿਆ ਕਿੰਨੇ ਪਾਕਿਸਤਾਨ ਨੇ ਨਹੀਂ ਸੰਭਾਲੀ ਖੜਾ, ਹੋਰ ਕੌਣ ਸੰਭਾਲੀ ਖੜਾ ਜੇ ਰਾਜਸਥਾਨ ਨੂੰ ਇਹ ਦੇ ਦਿੰਦੇ ਇੱਥੇ ਹੜ੍ਹ ਨਾ ਆਉਂਦਾ ਹਰਿਆਣੇ ਨੂੰ ਦੇ ਦਿੰਦੇ ਨਾ ਆਉਂਦਾ ਸਾਡੇ ਜਿਹੜੇ ਸਰਦਾਰ ਹੈਗੇ ਨੇ ਜਿਹੜੇ ਪਿਛਾਂ ਵੱਡੇ ਵੱਡੇ ਧਰਨੇ ਲਾਉਂਦੇ ਨੇ ਉਹ ਕਹਿੰਦੇ ਪਾਣੀ ਨਹੀਂ ਦੇਣਾ ਹੁਣ ਉਹਨਾਂ ਨੂੰ ਪੁੱਛੇ ਵੀ ਥੋੜੀਆਂ ਫਸਲਾਂ ਜਿਹੜੇ ਪਿਛਾਂ ਬਚੇ ਖੜੇ ਨੇ ਉਹਨਾਂ ਦੇ ਡੁੱਬਦੀਆਂ ਉਹਨਾਂ ਨੂੰ ਪਤਾ ਲੱਗਦਾ ਜੇ ਹੁਣ ਸਾਡੇ ਰੰਗੇ ਤੇ ਡੁੱਬ ਗਈਆਂ ਉਹ ਵਿਚਾਰੇ ਹੁਣ ਸਿਹਤਾਂ ਤੇ ਕੀਤੀ ਆਉਂਦੇ ਨੇ
ਹਾਂ। ਹੂੰ ਹਾਂ। ਹਾਂ। ਹਾਂ ਹੂੰ। ਨਹੀਂ ਕੀ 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 ਲੱਗਦਾ ਕੀ ਲੱਗਦਾ ਕਿ ਇਹ ਜਿਹੜੀ ਸਾਜ਼ਿਸ਼ ਕੀਤੀ ਗਈ ਹੈ ਫਿਰ?
ਸਰ ਇਹ ਤਾਂ ਸਾਜ਼ਿਸ਼ ਵਾਲੀ ਕੰਮ ਹੈ ਜੇ ਇਹਨਾਂ ਨੂੰ ਪਹਿਲਾਂ ਮੰਨ ਕੇ ਚਲੋ 1600 ਫੁੱਟ ਦੱਸਦੇ ਨੇ ਵੀ ਭਾਖੜਾ ਡੈਮ ਦਾ ਲੇਵਲ ਹੈਗਾ ਉੱਪਰ।
ਹਾਂ।
ਜੇ ਉਹਦੇ ਵਿੱਚ 1000 ਫੁੱਟ ਜੇ ਲੇਵਲ ਰੱਖਾ ਜਾਂਦਾ ਐਨੀ ਆਫਤ ਨਹੀਂ ਆਉਂਦੀ ਸੀ।
ਹਾਂ ਹੂੰ।
ਇਹਨਾਂ ਨੇ ਉਹ ਭਰਾ ਭਰਾ ਤੇ ਤੇ ਜਿਵੇਂ ਆਂਦੇ ਨੇ ਜਦੋਂ ਬੰਨ ਟੁੱਟਣ ਤੇ ਆ ਜਾਂਦਾ ਹੈ ਤੇ ਪਿੱਛੇ ਫਿਰ ਕੱਢ ਦਿੰਦੇ ਨੇ ਤੇ ਉਹ ਇੱਕੇ ਛੱਡਦੇ ਨੇ ਤੇ ਸਾਰਿਆਂ ਦਾ ਵੇਖੋ ਮਲੀਆਂ ਮੇਟ ਕੀਤੀ ਬੈਠੇ ਨੇ।
ਹੂੰ। ਹੂੰ।
ਜੰਮੂ ਕੋ ਝੂਠ ਬੋਲਣਾ।
ਅੱਛਾ ਹਾਂਜੀ
ਹਾਂਜੀ ਸਰ ਇੱਕ ਅਸੀਂ ਮੋਦੀ ਸਰਕਾਰ ਨੇ ਕਹਿੰਨੇ ਵੀ ਸਾਡੇ ਜਿਹੜੇ 2000 ਰੁਪਏ ਵਾਲੀ ਸਕੀਮ ਹੈਗੀ ਸੀ ਦੀ ਵੀ ਜ- ਕਿਸਾਨਾਂ ਦੀ ਵੇਖੋ ਜੀ ਸਾਡੀਆਂ ਚਾਰ ਕਿਸ਼ਤਾਂ ਆਈਆਂ ਹੋਈਆਂ ਨੇ ਉਹਨਾਂ ਬਾਰੇ ਕੋਈ ਸਾਡੇ ਪੈਸੇ ਜਿਹੜੇ ਰੁਕੇ ਪਏ ਨੇ ਅਸੀਂ ਭਾਰਤ ਸਰਕਾਰ ਨੇ ਇਹ ਕਹਿਣਾ ਚਾਹੁੰਦੇ ਵੀ ਉਹ ਸਾਡੇ ਦਿੱਤੇ ਜਾਵਣ ਹਰੇਕ ਦੇ ਇਹ ਨਹੀਂ ਵੀ ਕੋਈ ਗਰੀਬ ਤਾਂ ਸਾਰੇ ਹੀ ਨੇ ਜੀ ਜ਼ਿਮੀਂਦਾਰ ਹਰ ਕੋਈ ਮਿਹਨਤੀ ਹੈ ਕੋਈ ਵੀ ਹੈਗਾ ਉਹਨੂੰ ਵੀ ਪੈਸੇ ਚਾਹੀਦੇ ਨੇ ਦੂਜਾ ਨੰਬਰ ਅਸੀਂ ਅ, ਪੰਜਾਬ ਸਰਕਾਰ ਨੂੰ ਜਿਹੜੇ ਲਾਭਪਾਤਰੀ 'ਚ ਪੈਸੇ ਮੰਨ ਲਏ ਜਿਵੇਂ ਕੈਪਟਨ ਸਾਹਿਬ ਨੇ ਪਾਏ ਸੀ 1500 ਰੁਪਈਆ ਤੇ ਚੰਨੀ ਸਾਹਿਬ ਨੇ ਪਾਇਆ ਸੀ 3100 ਰੁਪਈਆ ਇਸ ਤਰ੍ਹਾਂ ਕੋਈ ਸਾਡੀ ਹੁਣ ਦਿਹਾੜੀ ਧੱਪਾ ਤਾਂ ਹੈ ਨਹੀਂ।
ਹੂੰ। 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 ਹੂੰ।
ਵੇਖੋ ਜੀ ਘਰ ਤਾਂ ਘਰ ਹੀ ਹੁਣ ਬੇਘਰ ਹੋਏ ਬੈਠੇ ਨਾ ਆਗਾ ਕੋਈ ਰੇਤਾ ਹੋਵੇਗਾ ਫਾਜ਼ਿਲਕਾ 'ਚ ਜਿਵੇਂ ਅਸੀਂ ਆਨੇ ਇਹ ਕੋਈ ਵੀ ਹੈ ਪੰਜਾਬ ਦਾ ਜੇ ਰੇਤਾ ਹੋਵੇਗਾ ਤਾਂ ਮਜ਼ਦੂਰ ਦਾ ਦਿਹਾੜੀ ਲੱਗੇਗੀ ਐਵੇਂ ਨਹੀਂ ਲੱਗ ਸਕਦੀ।
ਹੂੰ ਹੂੰ।
ਅਸੀਂ ਇਹ ਕਹਿੰਦੇ ਵੀ ਉਹਦੇ ਲੇਬਰ ਕਾਰਡ 'ਚ ਸਾਡੇ ਪੈਸੇ ਪਾਏ ਜਾਵਣ ਤੇ ਫਿਰ ਕੋਈ ਨਾ ਕੋਈ ਸਾਡਾ ਹੱਥ ਬੰਧਨ ਕੋਈ ਆਦਾ ਸਰਕਲ ਚੱਲੇਗਾ ਜਿਵੇਂ ਕੋਈ ਘਰ ਦਾ ਰੁਜ਼ਗਾਰ ਅਸੀਂ ਚਲਾਉਣਾ ਹੀ ਹੈ ਤਾਂ ਸਰ।
ਹਾਂਜੀ।
ਇਸ ਤਰ੍ਹਾਂ।